ਇਹ ਹੋਈ ਹੈ ਕਿ ਮੇਰਾ ਬੇਟਾ ਈ ਰਿਕਸ਼ਾ ਚਲਾਉਂਦਾ ਤੇ ਮਤਲਬ ਆਪਣੀ ਨੇਕ ਕਮਾਈ ਕਰਦਾ ਤੇ ਉਹ ਆ ਰਿਹਾ ਸੀ, ਗਲੀ ਦੇ ਵਿੱਚ ਇੱਕ ਲੜਕਾ, ਕਿਸੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਗਾਲਾਂ ਕੱਢ ਰਿਹਾ ਸੀ ਤੇ ਉਧਰੋਂ ਉਹ ਆ ਰਿਹਾ ਸੀ, ਉਹ ਤੇ ਚਲਾ ਗਿਆ ਜਿਹਨੇ ਗਾਲਾਂ ਕੱਢੀਆਂ ਤੇ ਪਕੜਿਆ ਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ ਕਿ ਲਵ ਤੂੰ ਤੇ ਲਵ ਕਹਿੰਦਾ ਵੀ ਮੈਂ ਨਹੀਂ ਕੀਤਾ। ਕਹਿੰਦਾ ਨਹੀਂ ਤੁਸੀਂ ਕੀਤਾ, ਕਿੱਦਾਂ ਨਹੀਂ ਕੀਤਾ? ਉਹਨਾਂ ਨੇ ਫੜ ਕੇ ਇੰਨਾ ਕੁ ਕੁੱਟਿਆ, ਇੰਨਾ ਕੁ ਕੁੱਟਿਆ ਕਿ ਫਿਰ ਇਹਦੇ ਪਾਪਾ ਬਾਹਰ ਆ ਗਏ, ਮਤਲਬ ਅਸੀਂ ਦੌੜੇ ਆਏ ਬਾਹਰ। ਕਿ ਉਹ ਕਹਿੰਦੇ ਕਿ ਮੇਰਾ ਕੀ ਕਸੂਰ ਹੈਗਾ ਵਾ ਤੇ ਤੁਸੀਂ ਇਹਨੂੰ ਛੱਡ ਦਿਓ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ, ਨਹੀਂ ਤੇ ਮੈਂ ਕੁਝ ਖਾ ਕੇ ਤੇ ਮੈਂ ਕਰ ਲੈਣਾ। ਉਹ ਅੱਗੋਂ ਕਹਿੰਦੇ ਆ ਵੀ ਕਰ ਲਓ। ਮੈਂ ਹੁਣ ਇਨਸਾਫ ਚਾਹੁੰਦੀ ਹਾਂ ਕਿ ਜੇ ਮੇਰੇ ਬੇਟੇ ਨੂੰ ਮਤਲਬ ਕਿ ਇਹ ਕੋਈ ਮਤਲਬ ਐਕਸ਼ਨ ਨਹੀਂ ਲੈ ਰਹੇ ਹੈਗੇ ਤੇ ਇਹਨਾਂ ਦੇ ਪਿੱਛੇ ਮੇਰੇ ਪਤੀ ਦੀ ਜਾਨ ਗਈ ਹੈ ਤੇ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਕਿ ਇਹਨਾਂ ਨੂੰ। ਗੱਲ ਇਹ ਹੋਈ ਹੈ ਕਿ ਮੇਰਾ ਬੇਟਾ ਈ ਰਿਕਸ਼ਾ ਚਲਾਉਂਦਾ ਤੇ ਮਤਲਬ ਆਪਣੀ ਨੇਕ ਕਮਾਈ ਕਰਦਾ ਤੇ ਉਹ ਆ ਰਿਹਾ ਸੀ, ਗਲੀ ਦੇ ਵਿੱਚ ਇੱਕ ਲੜਕਾ, ਕਿਸੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਗਾਲਾਂ ਕੱਢ ਰਿਹਾ ਸੀ ਤੇ ਉਧਰੋਂ ਉਹ ਆ ਰਿਹਾ ਸੀ, ਉਹ ਤੇ ਚਲਾ ਗਿਆ ਜਿਹਨੇ ਗਾਲਾਂ ਕੱਢੀਆਂ ਤੇ ਪਕੜਿਆ ਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ ਕਿ ਲਵ ਤੂੰ ਕੀਤਾ ਹੈ ਕੁਛ ਸਾਰਾ? ਤੇ ਲਵ ਕਹਿੰਦਾ ਵੀ ਮੈਂ ਨਹੀਂ ਕੀਤਾ। ਕਹਿੰਦਾ ਨਹੀਂ ਤੁਸੀਂ ਕੀਤਾ, ਕਿੱਦਾਂ ਨਹੀਂ ਕੀਤਾ? ਉਹਨਾਂ ਨੇ ਫੜ ਕੇ ਇੰਨਾ ਕੁ ਕੁੱਟਿਆ, ਇੰਨਾ ਕੁ ਕੁੱਟਿਆ ਕਿ ਫਿਰ ਇਹਦੇ ਪਾਪਾ ਬਾਹਰ ਆ ਗਏ, ਮਤਲਬ ਅਸੀਂ ਦੌੜੇ ਆਏ ਬਾਹਰ ਤੇ ਉਹਨਾਂ ਨੇ ਇਹਨਾਂ ਨੂੰ ਵੀ ਝੰਜੋੜਿਆ ਕਿ ਉਹ ਕਹਿੰਦੇ ਕਿ ਮੇਰਾ ਕੀ ਕਸੂਰ ਹੈਗਾ ਵਾ ਤੇ ਤੁਸੀਂ ਇਹਨੂੰ ਛੱਡ ਦਿਓ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ, ਨਹੀਂ ਤੇ ਮੈਂ ਕੁਝ ਖਾ ਕੇ ਤੇ ਮੈਂ ਕਰ ਲੈਣਾ। ਉਹ ਅੱਗੋਂ ਕਹਿੰਦੇ ਆ ਵੀ ਕਰ ਲਓ, ਜੋ ਕਰਨਾ ਕਰ ਲਓ। ਤੇ ਉਹਨਾਂ ਨੇ ਜਾ ਕੇ ਬਥੇਰਾ ਅਸੀਂ ਛੁਡਾਇਆ, ਪਰ ਉਹ ਮੈਨੂੰ ਵੀ ਉਹਨਾਂ ਦੇ ਮਤਲਬ ਕਿ ਪਾਪਾ ਨੇ ਗਾਲਾਂ ਕੱਢੀਆਂ ਆ, ਰਾਜੂ ਦੇ, ਰਾਜ ਕੁਮਾਰ ਭਾਜੀ ਨੇ ਗਾਲਾਂ ਕੱਢੀਆਂ ਮੈਨੂੰ ਵੀ, ਕਹਿੰਦੇ ਜਾ ਦੌੜ ਜਾਓ ਤੁਸੀਂ ਵੀ। ਤੇ ਫਿਰ ਮੈਂ ਆ ਗਈ ਤੇ ਮੈਨੂੰ ਇਹਨਾਂ ਨੇ ਆਵਾਜ਼ ਮਾਰੀ, ਕਹਿੰਦੇ ਆ ਜਾ ਆ ਜਾ, ਮੈਂ ਇਹਨਾਂ ਦੇ ਸਿਰ ਚੜ੍ਹ ਕੇ ਕੁਝ ਖਾ ਲਿਆ ਵਾ। ਤੇ ਜਦੋਂ ਮੈਂ ਘਰ ਪਹੁੰਚੀ ਤੇ ਵਾਕਈ ਉਹਨਾਂ ਨੇ ਕੁਝ ਕਰ ਲਿਆ ਸੀ। ਇਹ ਨਹੀਂ ਮੈਨੂੰ ਪਤਾ ਵੀ ਖਾਧਾ ਇਹਨਾਂ ਨੇ ਜ਼ਰੂਰ ਹੈ, ਉਸੇ ਵੇਲੇ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ। ਤੇ ਮੈਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਹੈ ਕਿ ਮਤਲਬ ਕਿ ਕੀ ਕਸੂਰ ਸੀਗਾ ਉਹਨਾਂ ਦਾ। ਜੇ ਮਾਰਦੇ ਕਿਉਂ ਸੀ?
ਮਾਰਦੇ ਕਿਉਂ ਸੀ ਉਹਨਾਂ ਨੂੰ ਇਹ?
ਜਦੋਂ ਉਹਨਾਂ ਨੇ ਕਿਹਾ ਸੀਗਾ ਮੇਰੇ ਪਤੀ ਨੇ, ਇਹ ਪਾਰਟੀ ਕਰ ਰਹੇ ਸੀ, ਸ਼ਰਾਬਾਂ ਸ਼ਰੂਬਾਂ ਪੀ ਕੇ ਇਹਨਾਂ ਨੇ ਮੇਰੇ ਬੇਟੇ ਤੇ ਅਟੈਕ ਕੀਤਾ ਵਾ, ਮਤਲਬ ਜਿਸ ਤਰ੍ਹਾਂ ਕਿ ਕੁੱਟਿਆ ਬਹੁਤ ਹੈ।
ਇਹਨਾਂ ਦੇ ਘਰ ਕੋਈ ਪ੍ਰੋਗਰਾਮ?
ਇਹਨਾਂ ਦੇ ਹਾਂਜੀ, ਉਹ ਵਿਆਹ ਦਾ ਕੋਈ ਪ੍ਰੋਗਰਾਮ ਸੀਗਾ, ਪਾਰਟੀ, ਸ਼ਰਾਬਾਂ ਪੀ ਕੇ ਮਤਲਬ ਕਿ।
ਇਹ ਤੁਹਾਡੇ ਗਵਾਂਢੀ ਨੇ?
ਹਾਂਜੀ ਹਾਂਜੀ, ਸਾਡੇ ਗੁਆਂਢੀ ਆ, ਮਤਲਬ ਗਲੀ ਦੇ ਵਿੱਚ ਹੀ ਆ, ਮਤਲਬ ਗੁਆਂਢੀ ਆ, ਮਤਲਬ ਬਾਹਰੋਂ ਵੀ ਆਏ ਹੋਏ ਸੀਗੇ ਲੋਕ ਤੇ ਸਾਰੇ ਇਹਨੂੰ ਪੈ ਗਏ। ਮੇਰੇ ਬੇਟੇ ਨੂੰ ਇੰਨਾ ਕੁ ਕੁੱਟਿਆ ਕਿ ਇਹਦੇ ਪਾਪਾ ਕੋਲੋਂ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਛੱਡ ਦਿਓ, ਨਹੀਂ ਤੇ ਮੈਂ ਤੁਹਾਡੇ ਸਿਰ ਖਾ ਕੇ ਕੁਛ ਵੀ ਮਰ ਜਾਣਾ। ਉਹ ਅੱਗੋਂ ਕਹਿੰਦੇ ਕਿ ਮਰ ਜਾਓ, ਅਸੀਂ ਕੀ ਕਰੀਏ। ਮੈਂ ਹੁਣ ਇਨਸਾਫ ਚਾਹੁੰਦੀ ਹਾਂ ਕਿ ਜੇ ਮੇਰੇ ਬੇਟੇ ਨੂੰ ਮਤਲਬ ਕਿ ਇਹ ਕੋਈ ਮਤਲਬ ਐਕਸ਼ਨ ਨਹੀਂ ਲੈ ਰਹੇ ਹੈਗੇ ਤੇ ਇਹਨਾਂ ਦੇ ਪਿੱਛੇ ਮੇਰੇ ਪਤੀ ਦੀ ਜਾਨ ਗਈ ਹੈ ਤੇ ਇਹਨਾਂ ਨੂੰ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਕਿ ਇਹਨਾਂ ਨੂੰ ਪਕੜਿਆ ਜਾਏ। ਹਾਂਜੀ, 6 ਬੰਦਿਆਂ ਦੇ ਨਾਮ ਹੈਗੇ। ਜੇ ਇਹਨਾਂ ਨੂੰ ਤੁਸੀਂ ਅਰੈਸਟ ਨਾ ਕੀਤਾ ਤੇ ਇਸ ਤਰ੍ਹਾਂ ਦੇ ਮੇਰੇ ਫਿਰ ਪਰਿਵਾਰ ਨੂੰ ਵੀ ਖਤਰਾ ਔਰ ਮੇਰੀ ਵੀ ਜਾਨ ਨੂੰ ਖਤਰਾ ਹੈ। ਇਹਨਾਂ ਨੂੰ ਵੀ ਸਾਨੂੰ ਇਨਸਾਫ ਦਿਵਾਓ ਔਰ ਜ਼ਰੂਰ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
2026 ਨੂੰ ਇੱਕ ਸਾਨੂੰ ਮੈਸੇਜ ਆਇਆ ਸੀ ਕਿ ਲੜਾਈ ਝਗੜਾ ਹੋ ਰਿਹਾ ਉੱਥੇ, ਤੇ ਉੱਥੇ ਅਸੀਂ ਗਏ ਆ। ਝਗੜੇ ਸੰਬੰਧੀ ਆਪਾਂ ਗਏ ਆ ਉੱਥੇ, ਪੁੱਛ ਗਿੱਛ ਕੀਤੀ ਆ, ਬੰਦਾ ਮੁੰਡਾ ਵੀ ਲਿਆਂਦਾ ਫੜ ਕੇ। ਉਹ ਬਾਅਦ 'ਚ ਸਾਨੂੰ ਪਤਾ ਲੱਗਾ ਕਿ ਇਹਨਾਂ ਦਾ ਪਹਿਲਾਂ ਲੜਾਈ ਝਗੜਾ ਹੋ ਚੁੱਕਾ ਸੀਗਾ ਤੇ ਕੇਵਲ ਵਰਮਾ ਦੇ ਘਰ ਤੇ ਰਜਿੰਦਰ ਕੁਮਾਰ ਦਾ ਨਾਲ ਨਾਲ ਘਰ ਆ, ਉਹਨਾਂ ਗਲੀ 'ਚ ਝਗੜਾ ਹੋਇਆ ਸੀਗਾ। ਤੇ ਰਜਿੰਦਰ ਕੁਮਾਰ ਸਿਆਣੀ ਉਮਰ ਦਾ ਸੀਗਾ, ਉਹਨੇ ਆਪਣੇ ਮੁੰਡੇ ਨੂੰ ਛਡਾਉਣ ਦੀ ਖਾਤਰ ਉਹਨੂੰ ਕਿਹਾ ਦੂਜੀ ਪਾਰਟੀ ਨੂੰ ਕਿ ਮੇਰਾ ਮੁੰਡਾ ਛੱਡ ਦਿਓ, ਨਹੀਂ ਤੇ ਮੈਂ ਕੋਈ ਖਾ ਕੇ ਮਰ ਜਾਣਾ। ਤੇ ਉਹਨਾਂ ਨੇ ਕਿਹਾ ਕਿ ਨਹੀਂ ਛੱਡਣਾ, ਇਹ ਜਾ ਖਾ, ਮਰਨਾ ਤੇ ਮਰ ਜਾ। ਤੇ ਉਹਦੇ ਦੁੱਖੋਂ ਆਣ ਕੇ ਉਹਨੇ ਦਵਾਈ ਖਾ ਲਈ। ਤੇ ਦਵਾਈ ਚਾਰ ਜਣਿਆਂ ਦੇ ਪਰਚਾ ਹੋਇਆ ਜੀ।
ਕਿੰਨੇ ਜਣਿਆਂ ਦੇ ਪਰਚਾ ਹੋਇਆ ਜੀ? ਕੀ ਕੀ ਨਾਂ ਹੈ ਉਹਨਾਂ ਦਾ ਜੀ?
ਉਹਨਾਂ ਦਾ ਨਾਂ ਜੀ ਕੇਵਲ ਵਰਮਾ, ਰਾਜਕੁਮਾਰ, ਸਚਿਨ ਤੇ ਰੋਬਿਨ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਨਾਲ ਹੀ ਪਿੰਡ ਵਾਲੀ ਗਲੀ, ਓਂਕਾਰ ਨਗਰ ਮੁਹੱਲਾ, ਗੁਰਦਾਸਪੁਰ ਦੇ ਰਹਿਣ ਵਾਲੇ।
ਝਗੜਾ ਕਿਹੜੀ ਜਗ੍ਹਾ ਹੈ?
ਝਗੜਾ ਉੱਥੇ ਹੀ ਉਹਨਾਂ ਦੇ ਘਰ ਦੀ ਗਲੀ ਦੇ ਵਿੱਚ ਹੀ ਹੋਇਆ।
ਕਿਹੜੀ ਗੱਲ ਤੋਂ ਸਰ ਝਗੜਾ ਹੋਇਆ ਇਹਨਾਂ ਦਾ?
ਇਹ ਝਗੜਾ ਕੋਈ ਇਹਨਾਂ ਦਾ ਪੁਰਾਣੀ ਗੱਲ ਹੋਈ ਸੀ ਪਹਿਲਾਂ ਕੋਈ, ਤੇ ਅੱਜ ਤੇ ਇਹਨਾਂ ਨੇ ਕਹਿੰਦੇ ਸੀ ਮੈਂ ਈ ਰਿਕਸ਼ਾ ਆਪਣੇ ਘਰ ਚਾਰਜ ਲਾਣਾ ਸੀਗਾ ਤੇ ਉਹ ਰਾਹ 'ਚ ਗੱਡੀਆਂ ਖੜੀਆਂ, ਉਹਨਾਂ ਨੂੰ ਗੱਡੀ ਸਾਈਡ ਤੇ ਕਰਨ ਨੂੰ ਕਿਹਾ ਤੇ ਬਸ ਉੱਥੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ। ਬਸ।
ਜਿਨ੍ਹਾਂ ਨਾਲ ਝਗੜਾ ਹੋਇਆ ਸੀ, ਫਿਰ ਉਹਨਾਂ ਵੱਲੋਂ ਗਾਲੀ ਗਲੋਚ ਕੀਤਾ, ਮਾਰਕੁੱਟ ਕੀਤੀ ਗਈ?
ਉਹ ਤੋਂ ਪਹਿਲਾਂ, ਸਾਡੇ ਤੋਂ ਜਾਣ ਤੋਂ ਪਹਿਲਾਂ ਹੋ ਚੁੱਕਾ ਹੈ ਨਾ ਜੋ ਵੀ ਹੋਣਾ। ਅਸੀਂ ਤੇ ਫਿਰ ਹੁਣ ਇਹਦੇ ਲੜਾਈ ਝਗੜੇ ਦੇ ਸੰਬੰਧੀ FIR ਦਰਜ ਹੋ ਗਈ ਹੈ। ਅਜੇ ਅਰੈਸਟ ਨਹੀਂ ਪਈ ਕਿਸੇ ਦੀ।
ਕਿਹਦੇ ਬਿਆਨਾਂ ਦੇ ਪਰਚਾ ਹੋਇਆ ਜੀ ਇਹ?
ਤੇ ਨੀਰੂ ਸ਼ਰਮਾ ਹੈਗੀ ਆ ਰਜਿੰਦਰ ਕੁਮਾਰ ਦੀ ਪਤਨੀ।